ਤੋੜ ਕੇ ਖੋਲੋ। ਮੇਰੀ ਸੋਹਣੀ ਦੀਦੀ, ਮੈਨੂੰ ਕੁਝ ਖਾਣ ਲਈ ਦਿਓ, ਕਿਉਂਕਿ ਅੱਜ ਮੇਰਾ ਜਨਮ ਦਿਨ ਹੈ।
ਨਵਨੀਤ, ਜ਼ਿਆਦਾ ਉਤਾਵਲਾ ਹੋਣਾ ਠੀਕ ਨਹੀਂ। ਪਹਿਲਾਂ ਡੱਬੇ ਉੱਤੇ ਲਿਖੀ ਜਾਣਕਾਰੀ ਨੂੰ ਸਹੀ ਤਰ੍ਹਾਂ ਪੜ੍ਹਨ ਦੇ।
ਦੀਦੀ, ਭਲਾ ਡੱਬਾ ਵੀ ਕੋਈ ਪੜ੍ਹਨ ਦੀ ਚੀਜ਼ ਹੈ? ਇਸ ਵਿੱਚ ਬੰਦ ਚੀਜ਼ਾਂ ਖਾਣ ਲਈ ਤਾਂ ਹੁੰਦੀਆਂ ਹਨ। ਮੈਨੂੰ ਖਾਣ ਲਈ ਦਿਓ।
ਅੱਜ ਕੁਝ ਖਾਣ ਤੋਂ ਪਹਿਲਾਂ ਆਪਣੇ ਜਨਮ ਦਿਨ ਤੇ ਕੁਝ ਚੰਗੀਆਂ ਗੱਲਾਂ ਵੀ ਸਿੱਖ ਲੈ, ਇਹ ਜੀਵਨ ਭਰ ਤੇਰੇ ਕੰਮ ਆਉਣਗੀਆਂ।
ਦੀਦੀ, ਮੈਂ ਤਾਂ ਹਮੇਸ਼ਾ ਤੁਹਾਡੀ ਆਗਿਆ ਦਾ ਪਾਲਣ ਕਰਦੀ ਹਾਂ। ਹੋਰ ਦੱਸੋ, ਤੁਸੀਂ ਕੀ ਦੱਸਣਾ ਚਾਹੁੰਦੇ ਹੋ?
ਪਹਿਲਾਂ ਡੱਬੇ ਉੱਤੇ ਬਣੇ ਇਸ ਹਰੇ ਰੰਗ ਦੇ ਗੋਲ ਨਿਸ਼ਾਨ ਨੂੰ ਦੇਖੋ।
ਹਾਂ ਦੀਦੀ, ਦੇਖ ਲਿਆ।
ਡੱਬੇ ਉੱਤੇ ਬਣੇ ਇਸ ਹਰੇ ਰੰਗ ਦੇ ਗੋਲ ਨਿਸ਼ਾਨ ਦਾ ਅਰਥ ਹੈ ਇਸ ਵਿੱਚ ਬੰਦ ਵਸਤੂ ਸ਼ਾਕਾਹਾਰੀ ਹੈ। ਪਰ ਦੂਸਰਾ, ਜੇਕਰ ਕਿਸੇ ਵੀ ਡੱਬੇ ਜਾਂ ਪੈਕਟ ਉੱਤੇ ਲਾਲ ਰੰਗ ਦਾ ਗੋਲ ਨਿਸ਼ਾਨ ਬਣਿਆ ਹੋਵੇ ਤਾਂ ਸਮਝ ਜਾਓ ਇਸ ਵਿੱਚ ਬੰਦ ਵਸਤੂ ਮਾਸਾਹਾਰੀ ਹੈ।
ਸੱਚੀ ਦੀਦੀ, ਇਹ ਤਾਂ ਮੈਂ ਜਾਣਦੀ ਹੀ ਨਹੀਂ ਸੀ।
ਅੱਗੇ ਪੜ੍ਹੋ, ਇਸ ਉੱਤੇ ਦੋ ਮਿਤੀਆਂ ਦਿੱਤੀਆਂ ਹੁੰਦੀਆਂ ਹਨ। ਪਹਿਲੀ ਮਿਤੀ ਵਸਤੂ ਦੇ ਡੱਬਾ ਬੰਦ ਹੋਣ ਦੀ ਸੂਚਕ ਹੁੰਦੀ ਹੈ। ਦੂਸਰੀ ਮਿਤੀ ਐਕਸਪਾਇਰੀ ਡੇਟ ਇਸ ਗੱਲ ਦੀ ਸੂਚਕ ਹੁੰਦੀ ਹੈ ਕਿ ਵਸਤੂ ਕਦੋਂ ਤੱਕ ਖਾਧੀ ਜਾ ਸਕਦੀ ਹੈ। ਇਸ ਤੋਂ ਬਾਅਦ ਪ੍ਰਯੋਗ ਕਰਨ ਤੇ ਉਹ ਵਸਤੂ ਸਾਡੀ ਸਿਹਤ ਲਈ ਨੁਕਸਾਨਦੇਹ ਹੋ ਸਕਦੀ ਹੈ। ਅਤੇ ਹਾਂ ਨਵਨੀਤ, ਦਵਾਈਆਂ ਵਿੱਚ ਇਹਨਾਂ ਮਿਤੀਆਂ ਦਾ ਮਹੱਤਵ ਹੋਰ ਵੀ ਜ਼ਿਆਦਾ ਹੁੰਦਾ ਹੈ।
ਦੀਦੀ, ਇਹ ਗੱਲਾਂ ਤਾਂ ਮੈਂ ਕਦੇ ਸੋਚੀਆਂ ਹੀ ਨਹੀਂ ਸਨ।
ਅਤੇ ਹਾਂ ਨਵਨੀਤ, ਡੱਬੇ ਉੱਤੇ ਇਹ ਵੀ ਲਿਖਿਆ ਹੁੰਦਾ ਹੈ ਕਿ ਡੱਬਾ ਬੰਦ ਵਸਤੂ ਨੂੰ ਸੁੰਦਰ ਦਿਖਾਉਣ ਲਈ ਇਸ ਵਿੱਚ ਕਿਹੜਾ ਰੰਗ ਮਿਲਾਇਆ ਗਿਆ ਹੈ। ਕਈ ਰੰਗ ਸਾਡੀ ਸਿਹਤ ਲਈ ਹਾਨੀਕਾਰਕ ਹੁੰਦੇ ਹਨ, ਇਸ ਲਈ ਸਰਕਾਰ ਨੇ ਇਸ ਤਰ੍ਹਾਂ ਦੇ ਰੰਗਾਂ ਦੀ ਮਿਲਾਵਟ ਉੱਤੇ ਰੋਕ ਵੀ ਲਗਾਈ ਹੋਈ ਹੈ।
ਹਾਂ ਦੀਦੀ, ਟੀਵੀ ਤੇ ਵੀ ਦਿਖਾਉਂਦੇ ਹਨ ਕਿ ਹਰ ਚਮਕਣ ਵਾਲੀ ਚੀਜ਼ ਸੋਨਾ ਨਹੀਂ ਹੁੰਦੀ।
ਹਾਂ ਨਵਨੀਤ, ਇਹ ਗੱਲ ਬਿਲਕੁਲ ਠੀਕ ਹੈ।
ਦੀਦੀ, ਮੈਂ ਉਤਾਵਲੇਪਨ ਦੇ ਕਾਰਨ ਹੋਰ ਗਲਤੀ ਨਹੀਂ ਕਰਨਾ ਚਾਹੁੰਦੀ। ਅੱਜ ਮੇਰੇ ਜਨਮ ਦਿਨ ਤੇ ਮੈਨੂੰ ਤੁਹਾਡੇ ਵੱਲੋਂ ਇੰਨੀਆਂ ਮਹੱਤਵਪੂਰਨ ਜਾਣਕਾਰੀਆਂ ਦਾ ਅਨੋਖਾ ਤੋਹਫਾ ਮਿਲਿਆ ਹੈ। ਹੋਰ ਦੱਸੋ।
ਡੱਬੇ ਉੱਤੇ ਇਹ ਵੀ ਲਿਖਿਆ ਹੁੰਦਾ ਹੈ ਕਿ ਡੱਬਾ ਬੰਦ ਵਸਤੂ ਵਿੱਚ ਕਿਹੜੇ-ਕਿਹੜੇ ਤੱਤ ਹੁੰਦੇ ਹਨ। ਜਿਵੇਂ ਸ਼ੂਗਰ ਦੇ ਰੋਗੀ ਨੂੰ ਚੀਨੀ ਮਿਲੀਆਂ ਵਸਤੂਆਂ ਨਾ ਖਾਣ ਦੀ ਸਲਾਹ ਦਿੱਤੀ ਜਾਂਦੀ ਹੈ। ਇਸ ਤਰ੍ਹਾਂ ਲੋਕ ਆਪਣੀ ਜ਼ਰੂਰਤ ਅਨੁਸਾਰ ਵਸਤੂਆਂ ਖਰੀਦਦੇ ਹਨ ਅਤੇ ਧੋਖੇ ਤੋਂ ਵੀ ਬਚਦੇ ਹਨ।
ਹਾਂ ਦੀਦੀ, ਮੈਂ ਦੇਖਿਆ ਹੈ ਸਾਡੇ ਕਈ ਅਧਿਆਪਕ ਬਿਨਾਂ ਚੀਨੀ ਤੋਂ ਚਾਹ ਪੀਂਦੇ ਹਨ ਅਤੇ ਕੁਝ ਅਧਿਆਪਕ ਤਲੀ ਚੀਜ਼ ਨਹੀਂ ਖਾਂਦੇ।
ਇਸ ਤਰ੍ਹਾਂ ਲਿਖਣਾ ਜਾਣਕਾਰੀ ਦੇ ਨਾਲ-ਨਾਲ ਚੇਤਾਵਨੀ ਵੀ ਹੈ। ਸਮਝਦਾਰ ਗ੍ਰਾਹਕ ਵਸਤੂ ਖਰੀਦਣ ਤੋਂ ਪਹਿਲਾਂ ਇਸ ਨੂੰ ਜ਼ਰੂਰ ਦੇਖਦੇ ਹਨ। ਹਾਂ ਸੱਚ ਨਵਨੀਤ, ਹਰ ਵਸਤੂ ਉੱਤੇ ਉਸ ਦਾ ਭਾਰ ਵੀ ਲਿਖਿਆ ਹੁੰਦਾ ਹੈ। ਇਸ ਤਰ੍ਹਾਂ ਦੁਕਾਨਦਾਰ ਦੁਆਰਾ ਘੱਟ ਤੋਲਣ ਵਰਗੀ ਧੋਖੇਬਾਜ਼ੀ ਤੋਂ ਵੀ ਛੁਟਕਾਰਾ ਮਿਲਦਾ ਹੈ।
ਦੀਦੀ, ਕੀ ਡੱਬੇ ਉੱਤੇ ਵਸਤੂ ਬਣਾਉਣ ਵਾਲੇ ਦੀ ਜਾਣਕਾਰੀ ਵੀ ਦਿੱਤੀ ਹੁੰਦੀ ਹੈ?
ਹਾਂ ਨਵਨੀਤ, ਡੱਬੇ ਉੱਤੇ ਨਿਰਮਾਤਾ ਦਾ ਨਾਮ ਅਤੇ ਪਤਾ ਵੀ ਛਪਿਆ ਹੁੰਦਾ ਹੈ। ਅਤੇ ਹਾਂ ਨਵਨੀਤ, ਇੱਕ ਗੱਲ ਹੋਰ, ਸਾਨੂੰ ਵਸਤੂ ਦੇ ਖਰੀਦਣ ਨਾਲ ਉਸਦਾ ਬਿੱਲ ਵੀ ਜ਼ਰੂਰ ਲੈਣਾ ਚਾਹੀਦਾ ਹੈ।
ਜੇ ਵਸਤੂ ਖਰਾਬ ਹੋਵੇ ਤਾਂ ਬਿੱਲ ਦੇ ਆਧਾਰ ਤੇ ਨਿਰਮਾਤਾ ਤੱਕ ਵੀ ਪਹੁੰਚਿਆ ਜਾ ਸਕਦਾ ਹੈ ਅਤੇ ਇਹ ਵੀ ਦੇਖੋ, ਦੁਕਾਨਦਾਰ ਨੇ ਛਪੇ ਹੋਏ ਮੁੱਲ ਤੋਂ ਜ਼ਿਆਦਾ ਤਾਂ ਨਹੀਂ ਪੈਸੇ ਲਏ।
ਹਾਂ ਦੀਦੀ, ਮੈਂ ਸੁਣਿਆ ਹੈ ਸਾਡੇ ਬਿੱਲ ਲੈਣ ਨਾਲ ਸਰਕਾਰ ਨੂੰ ਵੀ ਲਾਭ ਹੁੰਦਾ ਹੈ, ਭਲਾ ਉਹ ਕਿਸ ਤਰ੍ਹਾਂ?
ਵਸਤੂਆਂ ਉੱਤੇ ਟੈਕਸ ਲਗਾਇਆ ਜਾਂਦਾ ਹੈ। ਸਾਡੇ ਦੁਆਰਾ ਬਿੱਲ ਲੈਣ ਤੇ ਇਹ ਟੈਕਸ ਸਰਕਾਰ ਦੇ ਖਜ਼ਾਨੇ ਵਿੱਚ ਜਮ੍ਹਾਂ ਹੋ ਜਾਂਦਾ ਹੈ। ਸਰਕਾਰ ਨੇ ਹਰੇਕ ਗ੍ਰਾਹਕ ਦੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਦੇ ਨਿਪਟਾਰੇ ਲਈ ਹਰ ਸ਼ਹਿਰ ਵਿੱਚ ਉਪਭੋਗਤਾ ਸਮੱਸਿਆ ਨਿਵਾਰਨ ਕੇਂਦਰ ਖੋਲ੍ਹਿਆ ਹੋਇਆ ਹੈ। ਸਾਨੂੰ ਆਪਣੇ ਉਪਭੋਗਤਾ ਸਮੱਸਿਆ ਨਿਵਾਰਨ ਕੇਂਦਰ ਦਾ ਪ੍ਰਯੋਗ ਕਰਨਾ ਚਾਹੀਦਾ ਹੈ।
ਦੀਦੀ, ਹਾਂ ਦੀਦੀ, ਟੀਵੀ ਤੇ ਵੀ ਇਸ ਤਰ੍ਹਾਂ ਦੇ ਵਿਗਿਆਪਨ ਅਕਸਰ ਦਿਖਾਏ ਜਾਂਦੇ ਹਨ।
ਹਾਂ ਨਵਨੀਤ, ਟੀਵੀ ਉੱਤੇ ਗ੍ਰਾਹਕਾਂ ਨੂੰ ਸੂਚਿਤ ਕਰਨ ਲਈ ਇਸ ਤਰ੍ਹਾਂ ਦੇ ਵਿਗਿਆਪਨ ਦਿਖਾਏ ਜਾਂਦੇ ਹਨ ਤਾਂ ਕਿ ਲੋਕ ਧੋਖੇਬਾਜ਼ੀ ਤੋਂ ਬਚ ਸਕਣ।
ਦੀਦੀ, ਇਹ ਪ੍ਰੋਗਰਾਮ ਕਿੰਨਾਂ ਦੁਆਰਾ ਪ੍ਰਸਾਰਿਤ ਕੀਤੇ ਜਾਂਦੇ ਹਨ?
ਨਵਨੀਤ, ਇਹ ਦੇਸ਼ ਦੀ ਸਰਕਾਰ ਦੁਆਰਾ ਪ੍ਰਸਾਰਿਤ ਕੀਤੇ ਜਾਂਦੇ ਹਨ ਅਤੇ ਉਹ ਕਹਿੰਦੇ ਹਨ, ਜਾਗੋ ਗ੍ਰਾਹਕ ਜਾਗੋ।
Thank you ਦੀਦੀ, ਅੱਜ ਮੇਰੇ ਜਨਮ ਦਿਨ ਤੇ ਮੈਨੂੰ ਤੁਹਾਡੇ ਵੱਲੋਂ ਇੰਨੀਆਂ ਮਹੱਤਵਪੂਰਨ ਜਾਣਕਾਰੀਆਂ ਦਾ ਅਨੋਖਾ ਤੋਹਫਾ ਮਿਲਿਆ। ਅੱਜ ਦਾ ਮੇਰਾ ਸਾਰੀਆਂ ਵਿਦਿਆਰਥਣਾਂ ਨੂੰ ਇਹ ਮੈਸੇਜ ਹੈ ਕਿ ਕੋਈ ਵੀ ਖਰੀਦੀ ਹੋਈ ਡੱਬਾਬੰਦ ਚੀਜ਼ ਨੂੰ ਵਰਤਣ ਜਾਂ ਖਾਣ ਤੋਂ ਪਹਿਲਾਂ ਉਸ ਉੱਤੇ ਦਿੱਤੀ ਜਾਣਕਾਰੀ ਨੂੰ ਧਿਆਨ ਨਾਲ ਪੜ੍ਹ ਲੈਣਾ ਚਾਹੀਦਾ ਹੈ। ਧੰਨਵਾਦ।